ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਦੀ ਆਪਣੀ ਜੌਬ ਅਪਡੇਟ ਰਹਿਣ ਵਾਲੀ ਹੈ ਜੀ, ਜੋ ਬੈਂਕ ਦੇ ਵਿੱਚ ਨਿਕਲੀਆਂ ਹੋਈਆਂ ਤਕਰੀਬਨ ਦਸ ਹਜ਼ਾਰ ਪਲੱਸ ਵੈਕੈਂਸੀਆਂ ਦੀ ਅਨਾਉਂਸਮੈਂਟ ਹੈ, ਜਿਸ ਦੇ ਵਿੱਚ ਕਿ Punjab And Sind Bank, Punjab National Bank, Indian Bank, Central Bank of India, Canara Bank, Bank of Maharashtra, Bank of India, Bank of Baroda ਦੀਆਂ ਵੈਕੈਂਸੀਆਂ ਦੀ ਅਨਾਉਂਸਮੈਂਟ ਹੋਈ ਆ। ਇਸ ਬਾਰੇ ਆਪਾਂ ਗੱਲ ਕਰਾਂਗੇ, ਜਿਸ ਦੇ ਵਿੱਚ ਕਿ ਪੇ ਸਕੇਲ ਰਹਿਣ ਵਾਲਾ ਜੀ ਚੌਵੀ ਹਜ਼ਾਰ ਪੰਜਾਹ ਤੋਂ ਸਟਾਰਟ ਹੈ। ਕਸਟਮਰ ਸਰਵਿਸ ਐਗਜ਼ੀਕਿਊਟਿਵ ਦੀਆਂ ਵੈਕੈਂਸੀਆਂ ਰਹਿਣ ਵਾਲੀਆਂ ਇਸ ਵਿੱਚ, ਤੇ ਕਿਹੜੇ ਸੈਕਟਰ ਦੇ ਵਿੱਚ ਅੱਗੇ ਕੀ ਕੀ ਵੈਕੈਂਸੀ ਦੇ ਵਿੱਚ ਕੀ ਕੁਆਲੀਫਿਕੇਸ਼ਨ ਰਹਿਣ ਵਾਲੀ, ਉਸ ਬਾਰੇ ਦੱਸਣ ਤੋਂ ਪਹਿਲਾਂ ਆਪਣਾ ਜੋ ਤੁਸੀਂ ਸਾਡਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਕੋਈ ਵੀ ਜੌਬ ਅਪਡੇਟ ਦਾ ਨੋਟੀਫਿਕੇਸ਼ਨ ਤੁਹਾਡੇ ਤੋਂ ਮਿਸ ਨਾ ਹੋਵੇ। ਤੇ ਇਹਨਾਂ ਨੂੰ ਆਨਲਾਈਨ ਅਪਲਾਈ ਕਰਨ ਵਾਸਤੇ ਤੁਸੀਂ ਸਾਡੇ ਥੱਲੇ ਦਿੱਤੇ ਹੋਏ WhatsApp number ਤੇ ਆਪਣੇ P D F document ਕਰਕੇ ਸਾਡੇ ਤੋਂ ਆਨਲਾਈਨ ਅਪਲਾਈ ਕਰਵਾ ਸਕਦੇ ਹੋ। ਇਹ ਵੈਕੈਂਸੀਆਂ ਦੀ ਅਨਾਉਂਸਮੈਂਟ I B P S ਦੀਆਂ ਵੈਕੈਂਸੀਆਂ ਦੀ, ਠੀਕ ਹੈ। ਇਸ ਦੇ ਵਿੱਚ ਦੋ ਪੇਪਰ ਹੋਣੇ ਆ, ਆਨਲਾਈਨ ਐਗਜ਼ਾਮੀਨੇਸ਼ਨ ਹੋਣਾ ਪ੍ਰੀ ਤੇ ਮੇਨ। ਪ੍ਰੀ ਕੁਆਲੀਫਾਈ ਰਹਿਣ ਵਾਲਾ ਤੇ ਉਸ ਤੋਂ ਬਾਅਦ ਤੁਹਾਡੇ ਜੋ ਮੇਨ ਦੀ ਜੋ ਨੰਬਰ ਹੋਣਗੇ, ਉਸ ਦੀ ਮੈਰਿਟ ਦੇ ਆਧਾਰ ਤੇ ਤੁਹਾਨੂੰ ਸਿਲੈਕਸ਼ਨ ਇਸ ਵਿੱਚ ਮਿਲਣ ਵਾਲੀ ਹੈ। ਆਨਲਾਈਨ ਅਪਲਾਈ ਕਰਨ ਦੀ ਡੇਟ ਜੀ ਇੱਕ ਅੱਠ ਦੋ ਹਜ਼ਾਰ ਪੱਚੀ ਤੋਂ ਸਟਾਰਟ ਹੈ ਤੇ ਲਾਸਟ ਡੇਟ ਅਪਲਾਈ ਕਰਨ ਦੀ ਇੱਕੀ ਅਗਸਤ ਅਪਲਾਈ ਕਰਨ ਦੀ ਲਾਸਟ ਡੇਟ ਹੈ। ਇਸ ਕਰਕੇ ਲਾਸਟ ਡੇਟ ਤੋਂ ਅਪਲਾਈ ਕਰਨ ਤੋਂ ਪਹਿਲਾਂ ਛੇਤੀ ਤੋਂ ਛੇਤੀ ਤੁਸੀਂ ਭਰਨ ਦੀ ਕੋਸ਼ਿਸ਼ ਕਰਿਓ, ਕਿਉਂਕਿ ਲਾਸਟ ਦਿਨਾਂ ਦੇ ਵਿੱਚ ਇਹਨਾਂ ਦੀ ਵੈਬਸਾਈਟ ਜੋ ਹੈ ਬਿਜ਼ੀ ਹੋ ਜਾਂਦੀ ਹੈ, ਫਿਰ ਅਪਲਾਈ ਨਹੀਂ ਹੋ ਪਾਉਂਦਾ। ਇਸ ਕਰਕੇ ਤੁਸੀਂ ਜਿੰਨਾ ਛੇਤੀ ਹੋ ਸਕੇ ਆਪਣਾ ਐਲੀਜੀਬਿਲਟੀ ਕ੍ਰਾਈਟੇਰੀਆ ਚੈੱਕ ਕਰਦੇ ਹੋਏ ਆਪਣਾ ਅਪਲਾਈ ਜ਼ਰੂਰ ਕਰਿਓ। ਇਸ ਦੀ ਪ੍ਰੀ ਐਗਜ਼ਾਮੀਨੇਸ਼ਨ ਟ੍ਰੇਨਿੰਗ ਤੁਹਾਨੂੰ ਸਤੰਬਰ ਦੋ ਹਜ਼ਾਰ ਪੱਚੀ ਚ ਮਿਲਣ ਵਾਲੀ ਹੈ ਤੇ ਕਾਲ ਲੈਟਰ ਆਨਲਾਈਨ ਐਗਜ਼ਾਮੀਨੇਸ਼ਨ ਦਾ ਸਤੰਬਰ ਦੇ ਵਿੱਚ ਹੀ ਉਸ ਤੋਂ ਬਾਅਦ ਤੁਹਾਡਾ ਸ਼ੁਰੂ ਹੋ ਜਾਣੇ ਆ। ਤੇ ਉਸ ਤੋਂ ਬਾਅਦ ਜੋ ਪੇਪਰ ਰਹਿਣ ਵਾਲਾ ਜੀ ਇਸ ਦਾ ਮੇਨ ਦਾ ਪੇਪਰ ਜੋ ਹੈ ਨਵੰਬਰ ਦੇ ਵਿੱਚ ਤੇ ਅਲੋਟਮੈਂਟ ਤੁਹਾਡੀ ਮਾਰਚ ਦੋ ਹਜ਼ਾਰ ਛੱਬੀ ਦੇ ਵਿੱਚ ਜੁਆਇਨਿੰਗ ਹੋ ਜਾਣੀ ਹੈ। ਇਸ ਵਿੱਚ ਟੋਟਲ ਦਸ ਹਜ਼ਾਰ ਪਲੱਸ ਵੈਕੈਂਸੀਆਂ ਕਿਹੜੀ ਕਿਹੜੀ ਬੈਂਕ ਦੀ ਆਪਾਂ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ। ਐਲੀਜੀਬਿਲਟੀ ਕ੍ਰਾਈਟੇਰੀਆ ਦੀ ਗੱਲ ਕਰਦੇ ਹਾਂ ਤਾਂ ਕੈਂਡੀਡੇਟਸ ਦੀ ਏਜ ਵੀਹ ਤੋਂ ਅਠਾਈ ਸਾਲ ਹੋਣੀ ਚਾਹੀਦੀ ਹੈ, ਜਾਣੀ ਕਿ ਜਨਰਲ ਕੈਟਾਗਰੀ ਵਾਲੇ ਦੋ ਜਿਹੜੇ ਕੈਂਡੀਡੇਟਸ ਆ ਦੋ ਅੱਠ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਇੱਕ ਅੱਠ ਦੋ ਹਜ਼ਾਰ ਪੰਜ ਤੱਕ ਵਾਲੇ ਕੈਂਡੀਡੇਟਸ ਇਸ ਵਿੱਚ ਅਪਲਾਈ ਕਰ ਸਕਦੇ ਜਨਰਲ ਕੈਟਾਗਰੀ। ਤੇ ਬਾਕੀ ਪੰਜ ਸਾਲ ਦੀ ਏਜ ਰਿਲੈਕਸੇਸ਼ਨ ਜੋ ਹੈ ਐਸ ਸੀ ਐਸ ਟੀ ਨੂੰ, ਓ ਬੀ ਸੀ ਨੂੰ ਤਿੰਨ ਸਾਲ, personal with benchmark disability ਵਾਲਿਆਂ ਨੂੰ ਦਸ ਸਾਲ ਦੀ ਛੋਟ ਇਸ ਵਿੱਚ ਮਿਲਣ ਵਾਲੀ ਹੈ। ਐਕਸ ਸਰਵਿਸਮੈਨ ਵੀ ਇਸ ਦੇ ਵਿੱਚ ਅਪਲਾਈ ਕਰ ਸਕਦੇ ਆ। ਆਪਣਾ ਐਜੂਕੇਸ਼ਨ ਕੁਆਲੀਫਿਕੇਸ਼ਨ ਤੁਹਾਡੇ ਕੋਲੇ ਡਿਗਰੀ ਹੋਣੀ ਚਾਹੀਦੀ ਹੈ ਜੀ ਕਿਸੇ ਵੀ ਡਿਸਪਲਿਨ ਦੇ ਵਿੱਚ, ਤੇ ਮਾਰਕ ਸ਼ੀਟ ਤੁਹਾਡੀ ਜੋ ਹੈ ਤੇ ਡਿਗਰੀ ਸਰਟੀਫਿਕੇਟ ਤੁਹਾਡੇ ਕੋਲੇ ਕੈਂਡੀਡੇਟਸ ਦਾ ਲਾਸਟ ਡੇਟ ਤੋਂ ਪਹਿਲਾਂ ਪਹਿਲਾਂ ਹੋਣਾ ਚਾਹੀਦਾ।
ਐਕਸ ਸਰਵਿਸਮੈਨ ਜਿਨ੍ਹਾਂ ਕੋਲੇ ਸਿਵਲ ਤਾਂ ਸਾਈਡ ਤੋਂ ਗ੍ਰੈਜੂਏਟ ਨਹੀਂ ਗੀ, ਜਿਨ੍ਹਾਂ ਉਹ ਕੈਂਡੀਡੇਟਸ ਜਿਨ੍ਹਾਂ ਕੋਲੇ ਆਰਮੀ ਸਪੈਸ਼ਲ ਸਰਟੀਫਿਕੇਟ, ਜੋ ਕਿ ਰਿਟਾਇਰਮੈਂਟ ਟਾਈਮ ਆਪਾਂ ਨੂੰ ਦਿੱਤਾ ਜਾਂਦਾ, ਉਹ ਤੁਹਾਡੇ ਕੋਲੇ ਸਰਟੀਫਿਕੇਟ ਹੋਣਾ ਚਾਹੀਦਾ, ਉਹ ਕੈਂਡੀਡੇਟਸ ਇਸ ਵਿੱਚ ਅਪਲਾਈ ਕਰ ਸਕਦੇ ਆ। ਤੇ ਘੱਟੋ ਘੱਟ ਵੀ ਪੰਦਰਾਂ ਸਾਲ ਸਰਵਿਸ ਵਾਲੇ ਐਕਸ ਸਰਵਿਸਮੈਨ ਇਸ ਵਿੱਚ ਅਪਲਾਈ ਕਰ ਸਕਦੇ ਆ ਤੇ ਉਹ ਸਰਟੀਫਿਕੇਟ ਤੁਹਾਡਾ ਇੱਕੀ ਅਗਸਤ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਦਾ ਹੋਣਾ ਚਾਹੀਦਾ। ਉਸ ਦੇ ਬਾਅਦ ਵਾਲੇ ਕੈਂਡੀਡੇਟਸ ਵਿੱਚ ਅਗਰ ਕੋਈ ਰਿਟਾਇਰਮੈਂਟ ਉਹਨਾਂ ਨੂੰ ਇੱਕੀ ਇਕੱਤੀ ਹੋ ਰਹੀ ਹੈ, ਤਾਂ ਉਹ ਇਸ ਵਿੱਚ ਅਪਲਾਈ ਨਹੀਂ ਕਰ ਸਕਦੇ। ਇਸ ਦੇ ਵਿੱਚ ਕ੍ਰੈਡਿਟ ਸਕੋਰ ਦਾ ਵੀ ਇਹਨਾਂ ਨੇ ਮੇਨ ਕੀ ਦੱਸਿਆ ਹੋਇਆ ਵੀ ਹੈਲਥੀ ਕ੍ਰੈਡਿਟ ਸਕੋਰ ਹੋਣਾ ਚਾਹੀਦਾ, ਘੱਟੋ ਘੱਟ ਵੀ ਤੁਹਾਡਾ ਪੰਜ ਸੌ ਪੰਜਾਹ ਪਲੱਸ ਦਾ ਕ੍ਰੈਡਿਟ ਸਕੋਰ ਤੁਹਾਡਾ ਹੋਣਾ ਚਾਹੀਦਾ, ਤਾਂ ਹੀ ਤੁਸੀਂ ਅਗਲੀ ਵਾਰ ਜਦੋਂ ਤੁਹਾਡੀ ਜੁਆਇਨਿੰਗ ਮਿਲੂਗੀ, ਉਸ ਵਿੱਚ ਤੁਹਾਨੂੰ ਮੈਂਸ਼ਨ ਕੀਤਾ ਜਾਊਗਾ ਪ੍ਰੋਵੀਜ਼ਨਲ ਲਿਸਟ ਦੇ ਵਿੱਚ, ਨਹੀਂ ਤਾਂ ਫਿਰ ਤੁਹਾਡਾ ਨਾਮ ਨਹੀਂ ਰਹਿਣ ਵਾਲਾ। ਐਪਲੀਕੇਸ਼ਨ ਫੀਸ ਇੱਕ ਸੌ ਪਝੱਤਰ ਰੁਪਏ S C, S T, P W D, ex serviceman ਦੀ ਤੇ ਅੱਠ ਸੌ ਪੰਜਾਹ ਰੁਪਏ ਬਾਕੀ ਜਨਰਲ ਕੈਟਾਗਰੀ ਦੀ ਰਹਿਣ ਵਾਲੀ ਹੈ। ਆਨਲਾਈਨ ਅਪਲਾਈ ਕਰਨਾ ਜੀ। ਪ੍ਰੀ ਦਾ ਪੇਪਰ ਜੋ ਰਹਿਣ ਵਾਲਾ, ਜਿਸ ਦੇ ਵਿੱਚ ਕਿ ਇੰਗਲਿਸ਼ ਲੈਂਗੁਏਜ, ਨਿਊਮੈਰੀਕਲ ਅਬਿਲਿਟੀ ਤੇ ਰੀਜ਼ਨਿੰਗ ਅਬਿਲਿਟੀ ਦਾ ਸੌ ਮਾਰਕਸ ਦਾ ਕੁਐਸਚਨ ਇੱਕ ਘੰਟੇ ਦੇ ਪੇਪਰ ਦਾ ਰਹਿਣਾ। ਇਸ ਦੇ ਵਿੱਚ ਕੁਆਲੀਫਾਈਂਗ ਰਹਿਣ ਵਾਲਾ ਹੈ। ਕੁਆਲੀਫਾਈਂਗ ਹੋਣ ਤੋਂ ਬਾਅਦ ਚ ਤੁਹਾਨੂੰ ਨੈਕਸਟ ਜੋ ਹੈ ਮੇਨ ਦੇ ਵਾਸਤੇ ਬੁਲਾਇਆ ਜਾਊਗਾ। ਮੇਨ ਦੇ ਵਿੱਚ ਜਨਰਲ ਤੇ financial awareness, general English, reasoning ability ਤੇ ਕੁਆਂਟੀਟੇਟਿਵ ਐਪਟੀਟਿਊਡ ਦਾ ਪੇਪਰ ਰਹੂਗਾ। ਦੋ ਸੌ ਮਾਰਕਸ ਦਾ ਇੱਕ ਸੌ ਵੀਹ ਮਿੰਟ ਦਾ ਪੇਪਰ ਤੁਹਾਡਾ ਇਸ ਵਿੱਚ ਹੋਣ ਵਾਲਾ ਹੈ। ਲੈਂਗੁਏਜ ਜੋ ਰਹਿਣ ਵਾਲੀ ਹੈ ਜੀ, ਲੈਂਗੁਏਜ ਦੀ ਗੱਲ ਕਰਦੇ ਹਾਂ ਤੇ ਪੰਜਾਬ ਵਾਲੇ ਕੈਂਡੀਡੇਟਸ ਇਸ ਵਿੱਚ ਇੰਗਲਿਸ਼, ਹਿੰਦੀ ਅਤੇ ਪੰਜਾਬੀ ਲੈਂਗੁਏਜ ਆਪ ਦੇ ਵਿੱਚ ਆਪਣਾ ਪੇਪਰ ਦੇ ਸਕਦੇ ਆ। ਰੋਂਗ ਕੁਐਸਚਨ ਦੀ ਪੈਨਲਟੀ ਤੁਹਾਡੀ ਇਸ ਵਿੱਚ ਪੁਆਇੰਟ ਪੱਚੀ ਮਾਰਕਸ ਦੀ ਨੈਗੇਟਿਵ ਮਾਰਕਿੰਗ ਵੀ ਰਹਿਣ ਵਾਲੀ ਹੈ ਤੇ ਕੱਟ ਆਫ ਮਾਰਕਸ ਜੋ ਹੈ ਤੁਹਾਡੀ ਮੇਨ ਦੇ ਆਧਾਰ ਦੇ ਉੱਤੇ ਹੀ ਮਿਲਣਾ, ਤੁਹਾਨੂੰ ਸਿਲੈਕਸ਼ਨ ਲਿਸਟ ਬਣੂਗੀ। ਤੇ ਜਿਹੜਾ ਕੈਂਡੀਡੇਟਸ ਅਪਲਾਈ ਕਰ ਰਿਹਾ ਆਪਾਂ ਜਿਹੜੀ ਸਟੇਟ ਦੇ ਵਾਸਤੇ, ਉਸ ਦੀ ਲੈਂਗੁਏਜ ਤੁਹਾਨੂੰ ਲੈਂਗੁਏਜ ਟੈਸਟ ਹੋਊਗਾ, ਉਸ ਦਾ ਤੁਹਾਨੂੰ ਕਲੀਅਰ ਕਰਨ ਤੋਂ ਬਾਅਦ ਚ ਹੀ ਤੁਹਾਡੀ ਜੋ ਹੈ ਜੁਆਇਨਿੰਗ ਮਿਲੂਗੀ। ਤੇ ਤੁਸੀਂ ਇੱਕ ਲੈਂਗੁਏਜ ਆਨਲਾਈਨ ਐਪਲੀਕੇਸ਼ਨ 'ਚ ਆਪਣੀ ਲੋਕਲ ਲੈਂਗੁਏਜ ਪ੍ਰੈਫਰੈਂਸ ਜ਼ਰੂਰ ਦੇਣੀ ਹੈ। ਜਿਹੜੇ ਕੈਂਡੀਡੇਟਸ ਜਿਸ ਲੈਂਗੁਏਜ 'ਚ ਦੇ ਰਹੇ ਆ, ਉਹਨਾਂ ਦੇ ਟੈਂਥ ਸਰਟੀਫਿਕੇਟ ਦੇ ਵਿੱਚ ਲੈਂਗੁਏਜ ਤੇ ਉਹਦਾ ਹੋਣਾ, ਸਪੈਸੀਫਾਈਡ ਲੈਂਗੁਏਜ ਉਹ ਹੋਣੀ ਚਾਹੀਦੀ ਹੈ, ਜਿਵੇਂ ਕਿ ਦਸਵੀਂ ਦੇ ਵਿੱਚ ਪੰਜਾਬ ਵਾਲੇ ਪੰਜਾਬੀ ਲੈਂਗੁਏਜ ਹੋਣੀ ਚਾਹੀਦੀ ਹੈ। ਪ੍ਰੀ ਐਗਜ਼ਾਮੀਨੇਸ਼ਨ ਟ੍ਰੇਨਿੰਗ ਦੀ ਗੱਲ ਕਰਦੇ ਹਾਂ ਜੀ। ਇਹ ਜੋ ਹੈ S C, S T, O B C, minority communities, ex serviceman ਤੇ ਪੀ ਡਬਲਯੂ ਡੀ ਕੈਂਡੀਡੇਟਸ ਵਾਸਤੇ ਆਨਲਾਈਨ ਮੋਡ ਦੇ ਵਿੱਚ ਲਿਮਟਿਡ ਸੀਟ ਤੇ ਪ੍ਰੀ ਐਗਜ਼ਾਮੀਨੇਸ਼ਨ ਟ੍ਰੇਨਿੰਗ ਦਾ ਸ਼ਡਿਊਲਡ ਕੀਤਾ ਗਿਆ, ਜੋ ਕਿ ਤੁਸੀਂ ਆਨਲਾਈਨ ਅਪਲਾਈ ਕਰਨ ਵੇਲੇ ਤੁਸੀਂ ਇਸ ਨੂੰ ਫਿਲ ਕਰਨਾ ਹੈ ਤੇ ਉਸ ਤੋਂ ਬਾਅਦ ਤੁਹਾਡੀ ਉਸਦੇ ਮੈਰਿਟ ਦੇ ਉਸ ਦੇ ਵਿੱਚ ਵੀ ਤੁਹਾਨੂੰ ਅਟੈਂਡ ਕਰਨਾ ਪਊਗਾ ਪ੍ਰੀ ਐਗਜ਼ਾਮੀਨੇਸ਼ਨ ਟ੍ਰੇਨਿੰਗ, ਜੋ ਤੁਸੀਂ ਆਪਣੀ ਤਿਆਰੀ ਕਰ ਸਕਦੇ ਹੋ, ਜਿਸ ਦੇ ਵਿੱਚ ਕਿ ਤੁਹਾਨੂੰ ਪੇਪਰ ਦੇ ਬਾਰੇ ਸਾਰਾ ਕੁਝ ਨੌਲੇਜ ਦਿੱਤੀ ਜਾਊਗੀ।
ਅਪਲਾਈ ਕਰਨ ਦਾ ਤੁਹਾਨੂੰ ਆਪਾਂ ਦੱਸਤਾ ਜੀ, ਆਨਲਾਈਨ ਅਪਲਾਈ ਕਰਨਾ, I B B S the website ਤੇ ਜਾ ਕੇ ਆਨਲਾਈਨ ਅਪਲਾਈ ਇਸ ਵਿੱਚ ਰਹਿਣ ਵਾਲਾ ਹੈ। ਤੇ ਐਗਜ਼ਾਮੀਨੇਸ਼ਨ ਸੈਂਟਰ ਜੋ ਰਹਿਣ ਵਾਲਾ ਜੀ, ਅੰਮ੍ਰਿਤਸਰ, ਬਠਿੰਡਾ, ਫਤਿਹਗੜ੍ਹ ਸਾਹਿਬ, ਜਲੰਧਰ, ਲੁਧਿਆਣਾ, ਮੋਗਾ, ਮੋਹਾਲੀ, ਪਠਾਨਕੋਟ, ਪਟਿਆਲਾ ਅਤੇ ਫਗਵਾੜਾ ਦਾ ਰਹਿਣ ਵਾਲਾ ਹੈ ਪ੍ਰੀ ਦਾ। ਤੇ ਮੇਨ ਦਾ ਪੇਪਰ ਅੰਮ੍ਰਿਤਸਰ, ਫਤਿਹਗੜ੍ਹ ਸਾਹਿਬ, ਜਲੰਧਰ, ਲੁਧਿਆਣਾ, ਮੋਹਾਲੀ, ਪਟਿਆਲਾ, ਫਗਵਾੜਾ ਅਤੇ ਮੋਗਾ ਰਹਿਣ ਵਾਲਾ ਹੈ। ਇਹ ਸੀਗੀ ਆਪਣੀ ਅੱਜ ਦੀ ਜੌਬ ਅਪਡੇਟ ਜੀ। ਟੋਟਲ ਦਸ ਹਜ਼ਾਰ ਪਲੱਸ ਵੈਕੈਂਸੀਆਂ ਦੀ ਅਨਾਉਂਸਮੈਂਟ ਹੈ। ਆਨਲਾਈਨ ਅਪਲਾਈ ਕਰਨ ਵਾਸਤੇ ਤੁਸੀਂ ਸਾਡੇ ਥੱਲੇ ਦਿੱਤੇ ਹੋਏ WhatsApp number ਤੇ ਆਨਲਾਈਨ ਅਪਲਾਈ ਕਰ ਸਕਦੇ ਹੋ। ਅੱਜ ਦੀ ਵੀਡੀਓ 'ਚ ਬਸ ਇੰਨਾ ਹੀ। ਵੀਡੀਓ ਵਧੀਆ ਲੱਗੀ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।